Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜੱਜ ਕਰੁਨੇਸ਼ ਕੁਮਾਰ ਜੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਲੋਕ ਅਦਾਲਤ ਦੇ ਵਿੱਚ ਲਗਭਗ ਜਿਹੜਾ ਵੀਹ ਹਜ਼ਾਰ ਕੇਸ ਹੈ ਉਹ ਲੱਗਿਆ ਹੋਇਆ ਹੈ, ਜਿਸ ਵਿੱਚੋਂ ਅਠਾਰਾਂ ਹਜ਼ਾਰ ਕੇਸ ਸੋਲਵਡ ਹੋਣ ਦੀ ਸੰਭਾਵਨਾ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਕਰਾਂ ਕरें ਸਟਾਰਟ।
ਹਾਂਜੀ ਜੱਜ ਸਾਹਿਬ, ਅੱਜ ਲੋਕ ਅਦਾਲਤ ਲਗਾਈ ਗਈ ਹੈ।
ਅੱਜ ਬਠਿੰਡਾ ਵਿਖੇ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ, ਜਿਸ ਵਿੱਚ ਕੁੱਲ ਵੀਹ ਬੈਂਚ ਕਨਸਟੀਟਿਊਟ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਸੋਲਾਂ ਬੈਂਚ ਤਾਂ ਬਠਿੰਡੇ ਸ਼ਹਿਰ ਵਿੱਚ, ਦੋ ਬੈਂਚ ਰਾਮਪੁਰਾ ਫੂਲ ਸਬ ਡਿਵੀਜ਼ਨ ਤੇ ਦੋ ਹੀ ਬੈਂਚ ਤਲਵੰਡੀ ਸਾਬੋ ਸਬ ਡਿਵੀਜ਼ਨ ਵਿੱਚ ਕਨਸਟੀਟਿਊਟ ਕੀਤੇ ਗਏ। ਇਸ ਲੋਕ ਅਦਾਲਤ ਵਿੱਚ ਵੀਹ ਹਜ਼ਾਰ ਤੋਂ ਵੱਧ ਕੇਸਿਸ ਟੇਕ ਅਪ ਕੀਤੇ ਗਏ, ਜਿਨ੍ਹਾਂ ਵਿੱਚੋਂ ਸਤਾਰਾਂ ਅਠਾਰਾਂ ਹਜ਼ਾਰ ਕੇਸ ਡਿਸਪੋਜ਼ ਆਫ ਹੋਣ ਦੀ ਪੂਰੀ ਉਮੀਦ ਹੈ। ਹਜੇ ਕੰਪਲੀਟ ਫਿਗਰ ਤਾਂ ਮੇਰੇ ਕੋਲ ਨਹੀਂ ਪਹੁੰਚੀ, ਬਟ ਅਠਾਰਾਂ ਹਜ਼ਾਰ ਦੇ ਕਰੀਬ ਫਿਗਰ ਆ ਜਾਏਗੀ। ਇਸ ਲੋਕ ਅਦਾਲਤ ਦੇ ਵਿੱਚ ਹਰ ਤਰ੍ਹਾਂ ਦਾ ਦੀਵਾਨੀ ਮੁਕੱਦਮਾ, ਜਿਸ ਤਰ੍ਹਾਂ ਕਿ ਰਿਕਵਰੀ ਸੂਟਸ, ਮੈਟਰੀਮੋਨੀਅਲ ਡਿਸਪਿਊਟਸ ਜੋ ਮੀਆਂ ਬੀਬੀ ਦੇ ਝਗੜੇ ਹੁੰਦੇ ਨੇ, ਲੈਂਡ ਐਕੁਜੀਸ਼ਨ ਕੇਸਿਸ ਤੇ ਕ੍ਰਿਮੀਨਲ ਕੇਸਿਸ ਜਿਹੜੇ ਕਿ ਘੱਟ ਗ੍ਰੈਵਿਟੀ ਵਾਲੇ ਹੁੰਦੇ ਨੇ, ਕੰਪਾਊਂਡੇਬਲ ਹੁੰਦੇ ਨੇ, ਬੈਂਕ ਚੈੱਕ ਬਾਉਂਸਿੰਗ ਕੇਸਿਸ, ਇਹ ਸਾਰੇ ਕੇਸਿਸ ਟੇਕ ਅਪ ਕੀਤੇ ਗਏ। ਤੇ ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸ ਜਿਹੜੇ ਕਿ ਹਜੇ ਤੱਕ ਕੇਸ ਕੇਸਾਂ ਕੋਰਟਾਂ ਵਿੱਚ ਨਹੀਂ ਆਏ, ਉਹ ਵੀ ਕੇਸ, ਜਿਸ ਤਰ੍ਹਾਂ ਕਿ ਬੈਂਕਾਂ ਦੇ ਕੇਸ, ਇੰਸ਼ੋਰੈਂਸ ਕੰਪਨੀਆਂ ਦੇ ਕੇਸ, ਟੈਲਕਮ ਕੰਪਨੀਆਂ ਦੇ ਕੇਸ, ਉਹ ਵੀ ਸਾਰੇ ਕੇਸਿਸ ਟੇਕ ਅਪ ਕੀਤੇ ਗਏ ਹਨ ਤੇ ਉਹਨਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ।
ਸਰ, ਜੇ ਗੱਲ ਕਰੀਏ ਅੱਜ ਕਿਸ ਤਰ੍ਹਾਂ ਦੇ ਕੇਸਿਸ ਲੱਗੇ ਹੋਏ ਆ ਜ਼ਿਆਦਾਤਰ?
ਅੱਜ ਮੈਂ ਉਹ ਜਿਸ ਤਰ੍ਹਾਂ ਦੱਸਿਆ, ਹਰ ਤਰ੍ਹਾਂ ਦੀਵਾਨੀ ਤਾਂ ਹਰ ਤਰ੍ਹਾਂ ਦਾ ਕੇਸ ਟੇਕ ਅਪ ਕੀਤਾ ਜਾ ਰਿਹਾ ਹੈ ਤੇ ਕ੍ਰਿਮੀਨਲ ਦੇ ਉਹ ਕੇਸਿਸ ਜਿਹੜੇ ਕਿ ਕੰਪਾਊਂਡੇਬਲ ਹੁੰਦੇ ਨੇ, ਉਹੀ ਕੇਸਿਸ ਟੇਕ ਅਪ ਕੀਤੇ ਜਾ ਰਹੇ ਨੇ।
ਸਰ, ਲੋਕ ਅਦਾਲਤਾਂ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ?
ਦੇਖੋ, ਲੋਕ ਅਦਾਲਤ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਆਪਾਂ ਆਮ ਲੋਕਾਂ ਦੀ ਭਾਸ਼ਾ 'ਚ ਕਹਿੰਦੇ ਆ, ਫਲਾਂ ਧਿਰ ਕੇਸ ਜਿੱਤ ਗਈ ਤੇ ਫਲਾਂ ਧਿਰ ਕੇਸ ਹਾਰ ਗਈ, ਪਰ ਲੋਕ ਅਦਾਲਤ ਵਿੱਚ ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਇਸ ਵਿੱਚ ਕੋਈ ਵੀ ਧਿਰ ਨਹੀਂ ਹਾਰਦੀ, ਦੋਨੋਂ ਹੀ ਧਿਰਾਂ ਜੇਤੂ ਕਰਾਰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਇਹ ਫੈਸਲਾ ਆਪਸੀ ਧਿਰਾਂ ਨੂੰ ਬਿਠਾ ਕੇ ਸਮਝੌਤੇ ਨਾਲ, ਰਾਜੀਨਾਮੇ ਨਾਲ ਕਰਾਇਆ ਜਾਂਦਾ ਹੈ ਤੇ ਕੋਰਟ ਦੀ ਮੋਹਰ ਲੱਗ ਜਾਂਦੀ ਹੈ। ਫਿਰ ਉਸ ਜਿਹੜਾ ਫੈਸਲਾ ਹੁੰਦਾ ਹੈ, ਅਵਾਰਡ ਪਾਸ ਹੁੰਦਾ ਹੈ, ਉਸ ਦੀ ਕੋਈ ਅੱਗੇ ਫਰਦਰ ਅਪੀਲ ਨਹੀਂ ਹੁੰਦੀ ਤੇ ਲੋਕਾਂ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਅੱਜ ਬੈਂਕ ਦੇ ਕੁਝ ਰਿਕਵਰੀ ਕੇਸਿਸ ਲੱਗੇ ਹੋਏ ਸੀ, ਪ੍ਰੀ ਲਿਟੀਗੇਟਿਵ ਵੀ ਲੱਗੇ ਸੀ। ਐਸ ਬੀ ਆਈ ਬੈਂਕ ਦੇ ਆਰਐਮ ਸਾਹਿਬ ਖੁਦ ਆਏ ਹੋਏ ਸੀਗੇ ਤੇ ਉਹਨਾਂ ਨੇ ਖੁਦ ਇੰਟਰਸਟ ਲੈ ਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਜੋ ਛੱਡ ਸਕਦੇ ਸੀ, ਵਿਆਜ ਸਾਰਾ ਹੀ ਮਾਫ ਕਰ ਦਿੱਤਾ ਤੇ ਮੂਲ ਵਿੱਚੋਂ ਵੀ ਕਾਫੀ। ਇਸ ਕਰਕੇ ਮੇਰੀ ਤਾਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਕੇਸਿਸ ਆਪਣੇ ਲੋਕ ਅਦਾਲਤ 'ਚ ਲੈ ਕੇ ਆਉਣ, ਕਿਉਂਕਿ ਇਹਦੇ ਨਾਲ ਸਿਰਫ ਟਾਈਮ ਤੇ ਪੈਸਾ ਨਹੀਂ ਬਚਦਾ, ਬਲਕਿ ਲੋਕਾਂ ਦੀ ਆਪਸੀ ਕੜਵਾਹਟ ਵੀ ਦੂਰ ਹੁੰਦੀ ਹੈ।
ਡਾਕਟਰ ਸਾਹਿਬ, ਫਿਰ ਆਪਣਾ ਕਿੰਨੇ ਪੁਰਾਣੇ ਜਿਹੜੇ ਕੇਸ ਸੀ ਜਿਹੜੇ ਅੱਜ ਨਿਬੜੇ ਜੀ?
ਇਸ ਵਿੱਚ ਕਾਫੀ ਪੁਰਾਣੇ ਕੇਸਿਸ, ਮੈਨੂੰ ਹੁਣ ਪਿੱਛੇ ਮੈਂ ਹੁਣੇ ਇੱਕ ਕੇਸ ਵਿੱਚ ਭੋਲਾ ਸਿੰਘ ਵਰਸਿਸ ਕਿਰਨਦੀਪ ਕੌਰ ਕੋਈ ਕੇਸ ਸੀਗਾ ਮੈਟ੍ਰੀਮੋਨੀਅਲ, ਉਹ ਦੋਨੋਂ ਧਿਰਾਂ ਸੱਤ ਸਾਲ ਤੋਂ ਅਲੱਗ ਰਹਿ ਰਹੀਆਂ ਸੀ ਤੇ ਲੋਕ ਅਦਾਲਤ ਦੇ ਐਫਰਟਸ ਨਾਲ ਦੋਨੋਂ ਅੱਜ ਇਕੱਠੇ ਘਰ ਜਾ ਰਹੇ ਹਨ। ਇਸ ਤੋਂ ਇਲਾਵਾ ਹੋਰ ਵੀ ਕਾਫੀ ਕੇਸਿਸ ਪੰਜ ਸੱਤ ਸਾਲ ਪੁਰਾਣੇ ਕਿੰਨੇ ਹੀ ਕੇਸਿਸ ਜਿਹੜੇ ਕਿ ਕਾਫੀ ਦੇਰ ਤੋਂ ਲਟਕ ਰਹੇ ਸੀ, ਅੱਜ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਹੈ। ਆਪ
ਸਰ, ਜੇ ਗੱਲ ਕਰੀਏ, ਕਈ ਲੋਕ ਲੋਕ ਅਦਾਲਤਾਂ ਨੂੰ ਲੈ ਕੇ ਅਵੇਅਰ ਨਹੀਂ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਕੋਈ ਜਿਵੇਂ ਫੀਸ ਤੋਂ ਡਰਦਾ ਕੋਈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਲੋਕ ਅਦਾਲਤ ਦੀ ਬਲਕਿ ਅਲੱਗ-ਅਲੱਗ ਅਵੇਅਰਨੈਸ ਕੈਂਪਸ ਲਗਾਏ ਜਾਂਦੇ ਨੇ, ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਅਸੀਂ ਕਾਫੀ ਪ੍ਰਚਾਰ ਕਰਦੇ ਹਾਂ। ਤੇ ਜਿਹੜੀ ਤੁਸੀਂ ਫੀਸ ਦੀ ਗੱਲ ਕਰ ਰਹੇ ਹੋ, ਬਲਕਿ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਕਿ ਜਿਹੜੇ ਕੋਰਟ ਫੀ ਲਗਾਈ ਹੁੰਦੀ ਹੈ, ਜਿਹੜਾ ਫੈਸਲਾ ਲੋਕ ਅਦਾਲਤ ਵਿੱਚ ਹੁੰਦਾ ਹੈ, ਉਹ ਅਸੀਂ ਕੋਰਟ ਫੀ ਰਿਫੰਡ ਕਰ ਦਿੰਦੇ ਹਾਂ। ਐਕਟ 'ਚ ਪ੍ਰੋਵੀਜ਼ਨ ਹੈ, ਇਸ ਕਰਕੇ ਉਹਨਾਂ ਦਾ ਇਹ ਪੈਸਾ ਵੀ ਬਚ ਜਾਂਦਾ ਹੈ, ਜਿਹੜੀ ਕੋਰਟ ਫੀ ਦਾ ਫਾਇਦਾ ਵੀ ਹੁੰਦਾ ਹੈ ਇਸ 'ਚ।
ਤੇ ਕੀ ਇਹਦੇ ਚ ਜਿਹੜਾ ਤੁਹਾਡਾ ਕੇਸ ਆਉਂਦਾ ਕੋਈ, ਉਹਦੇ ਤੇ ਕੋਈ ਚਾਰਜ ਵਗੈਰਾ ਨਹੀਂ ਹੁੰਦਾ ਜਾਂ ਕੋਈ ਫ੍ਰੀ ਆਫ ਕਾਸਟ ਹੁੰਦਾ ਜੀ?
ਨਹੀਂ, ਪੈਂਡਿੰਗ ਕੇਸਿਸ ਵਿੱਚ ਤਾਂ ਕੁਝ ਨਹੀਂ ਹੁੰਦਾ। ਜਿਹੜੇ ਕੇਸ ਆਲਰੇਡੀ ਚੱਲ ਰਹੇ ਹੁੰਦੇ ਹਨ, ਤੁਸੀਂ ਜਿਹੜੀ ਵੀ ਧਿਰ ਇਸ ਕੇਸ ਨੂੰ ਲਗਵਾਉਣਾ ਚਾਹੁੰਦੀ ਹੈ, ਉਹ ਕੰਸਰਨਡ ਕੋਰਟ ਵਿੱਚ ਆਪਣੀ ਦਰਖਾਸਤ ਦੇ ਦੇ ਜਾਂ ਡੀਐਲਐਸਏ ਦੇ ਸੈਕਟਰੀ ਸਾਹਿਬ ਨੇ ਜਾਂ ਮੈਂ ਬੀਇੰਗ ਚੇਅਰਮੈਨ ਮੈਨੂੰ, ਉਹ ਕਿਤੇ ਵੀ ਦਰਖਾਸਤ ਦੇ ਕੇ ਆਪਣਾ ਕੇਸ ਲੋਕ ਅਦਾਲਤ ਵਿੱਚ ਰਖਵਾ ਸਕਦੀ ਹੈ। ਇਸ ਦੀ ਕੋਈ ਸੈਪਰੇਟ ਫੀਸ ਨਹੀਂ ਹੁੰਦੀ। ਜਿਹੜੇ ਪ੍ਰੀ ਲਿਟੀਗੇਟਡ ਕੇਸ ਹੁੰਦੇ ਨੇ, ਉਹ ਵੀ ਇਸ ਵਿੱਚ ਉਹਨਾਂ 'ਚ ਵੀ ਕੋਈ ਫੀਸ ਨਹੀਂ ਹੁੰਦੀ।
ਸਰ, ਜੇ ਗੱਲ ਕਰੀਏ ਲੋਕ ਅਦਾਲਤ ਸਾਲ 'ਚ ਕਿੰਨੇ ਵਾਰ ਲਗਾਈ ਜਾਂਦੀ?
ਲੋਕ ਅਦਾਲਤ ਹਰ ਤਿੰਨ ਮਹੀਨੇ ਬਾਅਦ ਲੱਗਦੀ ਹੈ, ਸਾਲ 'ਚ ਚਾਰ ਲੋਕ ਅਦਾਲਤਾਂ ਲੱਗਦੀਆਂ ਨੇ ਤੇ ਨੈਕਸਟ ਲੋਕ ਅਦਾਲਤ ਆਪਣੀ ਤੇਰਾਂ ਦਸੰਬਰ ਨੂੰ ਆਏਗੀ।
ਓਕੇ
ਤੇ ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆਪਣੇ ਕੇਸ ਲੋਕ ਅਦਾਲਤ ਵਿੱਚ ਲੈ ਕੇ ਆਉਣ ਤਾਂ ਕਿ ਸਭ ਨੂੰ ਬਹੁਤ ਇਸ ਦਾ ਫਾਇਦਾ ਹੋਏਗਾ।
ਜਿਸ ਤਰ੍ਹਾਂ ਵੀ ਜਿਹੜਾ ਆਮ ਪਾਇਆ ਜਾਂਦਾ ਹੈਗਾ, ਦਹੇਜ ਦਹੇਜ ਦੇ ਖਿਲਾਫ ਜਿਹੜੇ ਹੈਗੇ ਕੇਸ ਜ਼ਿਆਦਾ ਹੁੰਦੇ ਹੈਗੇ, ਉਸ ਤਰ੍ਹਾਂ ਦੇ ਕੇਸ ਇੱਥੇ ਕਿੰਨੇ ਕੁ ਤੁਹਾਡੇ ਕੋਲ ਆਏ ਸੀ ਤੇ ਕਿੰਨੇ ਨਿਕਲੇ?
ਕਾਫੀ ਮੈਟ੍ਰੀਮੋਨੀਅਲ ਡਿਸਪਿਊਟਸ ਅੱਜ ਕੱਲ੍ਹ ਮੀਆਂ ਬੀਵੀ ਝਗੜੇ ਕਾਫੀ ਵੱਧ ਗਏ ਹਨ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਇੱਕ ਕੇਸ ਦੇ ਨਾਲ ਕਈ ਕਈ ਕੇਸ ਲੱਗ ਜਾਂਦੇ ਨੇ। ਖਰਚੇ ਦਾ ਕੇਸ ਆਉਂਦਾ ਹੈ, ਫਿਰ ਮਿੰਟ ਉਹਨਾਂ ਨਾਲ ਆ ਜਾਂਦਾ ਚਾਰ ਸੌ ਛੇ, ਚਾਰ ਸੌ ਅਠਾਨਵੇਂ ਦਾ ਕੇਸ ਵੀ ਆ ਜਾਂਦਾ ਹੈ, ਫਿਰ ਡਾਈਵੋਰਸ ਕੇਸ ਆ ਜਾਂਦਾ ਹੈ। ਜਦੋਂ ਰਾਜੀਨਾਮਾ ਹੁੰਦਾ ਹੈ ਤਾਂ ਇਕੱਠੇ ਹੀ ਪੰਜ ਚਾਰ ਕੇਸ ਨਿਪਟ ਜਾਂਦੇ ਨੇ ਤੇ ਸਾਰੀਆਂ ਹੀ ਅਦਾਲਤਾਂ ਇਸ 'ਚ ਮੈਕਸਿਮਮ ਐਫਰਟਸ ਕਰਦੀਆਂ ਨੇ ਤਾਂ ਕਿ ਕੇਸਿਸ ਦਾ ਨਿਪਟਾਰਾ ਆਪਸੀ ਰਜ਼ਾਮੰਦੀ ਨਾਲ ਹੋ ਸਕੇ। Thank
sir, ਇਹਦੀ ਸਬ ਡਿਵੀਜ਼ਨਾਂ 'ਚ ਵੀ ਲੋਕ ਅਦਾਲਤ ਵੱਖ-ਵੱਖ ਸਬ ਡਿਵੀਜ਼ਨਾਂ 'ਚ ਵੀ ਲਗਾਈ ਜਾਂਦੀ ਹੈ?
ਹਾਂਜੀ ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ, ਦੋ ਬੈਂਚ ਆਪਣੇ ਸਬ ਡਿਵੀਜ਼ਨ ਤਲਵੰਡੀ ਸਾਬੋ ਤੇ ਦੋ ਹੀ ਬੈਂਚ ਸਬ ਡਿਵੀਜ਼ਨ ਰਾਮਪੁਰਾ ਫੁੱਲ ਵਿੱਚ ਲਗਾਏ ਹਨ। ਉਹਨਾਂ ਨੇ ਵੀ ਆਪਦੇ ਵੱਲੋਂ ਬਹੁਤ ਜ਼ਿਆਦਾ ਡਿਸਪੋਜ਼ਲ ਦਿਖਾਈ ਹੈ ਦੋਨੋਂ ਜਗ੍ਹਾ ਤੇ।
ਸਰ, ਇਹਦਾ ਟਾਈਮਿੰਗ ਵਗੈਰਾ ਕੀ ਹੁੰਦੀ ਹੈ, ਕਿੰਨੇ ਵਜੇ ਤੱਕ ਕਿੰਨੇ ਵਜੇ ਖਤਮ ਹੁੰਦਾ?
ਟਾਈਮਿੰਗ ਕੋਰਟ ਦੀ, ਜਿਸ ਤਰ੍ਹਾਂ ਕੋਰਟ ਟਾਈਮ ਦਸ ਵਜੇ ਸ਼ੁਰੂ ਹੁੰਦਾ ਹੈ, ਦਸ ਵਜੇ ਤੋਂ ਲੈ ਕੇ ਜਦ ਤੱਕ ਆਪਣੇ ਸਾਰੇ ਕੇਸਾਂ ਦਾ ਨਿਪਟਾਰਾ ਨਹੀਂ ਹੁੰਦਾ।
ਹਾਂਜੀ ਪ੍ਰਧਾਨ ਜੀ, ਅੱਜ ਲੋਕ ਅਦਾਲਤ ਲਗਾਈ ਗਈ ਹੈ ਬਠਿੰਡਾ 'ਚ, ਕੀ ਕਹਿਣਾ ਚਾਹੋਗੇ?
ਅੱਜ ਨੈਸ਼ਨਲ ਲੋਕ ਅਦਾਲਤ ਜ਼ਿਲ੍ਹਾ ਕਚਹਿਰੀ ਬਠਿੰਡਾ ਵਿਖੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਕਰੁਨੇਸ਼ ਕੁਮਾਰ ਅ, ਕੱਕੜ ਜੀ ਦੇ ਨਿਰਦੇਸ਼ਾਂ ਅਨੁਸਾਰ ਲਗਾਈ ਗਈ ਹੈ ਤੇ ਅਸੀਂ ਵੀ ਅੱਜ ਨਾਲ ਜੱਜ ਸਾਹਿਬ ਦੇ ਗਏ, ਵਿਜ਼ਿਟ ਕੀਤਾ ਹੈ, ਦੇਖਿਆ ਹੈ ਤੇ ਜੱਜ ਸਾਹਿਬ ਨੇ ਅੱਜ ਨਿੱਜੀ ਐਫਰਟਸ ਕਰਕੇ ਬਹੁਤ ਸਾਰੇ ਕੇਸਾਂ ਦਾ ਜਿਹੜਾ ਨਿਪਟਾਰਾ ਕਰਵਾਇਆ, ਜਿਹੜੇ ਕਾਫੀ ਪੁਰਾਣੇ ਮੈਟਰੀਮੋਨੀਅਲ ਜਿਵੇਂ ਕੇਸ ਸੀਗੇ ਤੇ ਉਹਨਾਂ ਦਾ ਨਿਪਟਾਰਾ ਅੱਜ ਜਿਹੜਾ ਕਰਾਇਆ ਹੈ।
ਅੱਛਾ, ਜੇ ਗੱਲ ਕਰੀਏ ਪ੍ਰਧਾਨ ਜੀ, ਅੱਜ ਕਿੰਨੇ ਕੇਸ ਲੱਗੇ ਸੀਗੇ ਲੋਕ ਅਦਾਲਤ?
ਅਹ ਕੇਸਾਂ ਬਾਰੇ ਤਾਂ ਤੁਹਾਨੂੰ ਕਿਉਂਕਿ ਜਿਹੜੇ ਸਾਡੇ ਸੀਜੀਐਮ ਮੈਡਮ ਹੁੰਦੇ ਨੇ ਜ਼ਿਆਦਾ ਉਹ ਦੱਸ ਸਕਦੇ ਨੇ ਕਿੰਨੇ ਕੇਸਿਸ ਲੱਗੇ ਨੇ ਹਨਾ, ਪਰ ਜਿੰਨਾ ਕੁ ਅਸੀਂ ਦੇਖਿਆ ਮੈਟਰੀਮੋਨੀਅਲ ਕੇਸਿਸ ਬਹੁਤ ਸਾਰੇ ਨੇ। ਤੁਸੀਂ ਦੇਖੋਗੇ ਮੀਆਂ ਬੀਵੀ ਦੇ ਅੱਜ ਕੱਲ੍ਹ ਜਿਹੜੇ ਝਗੜੇ ਨੇ, ਅੱਜ ਤੁਸੀਂ ਵਿਜ਼ਿਟ ਕੀਤਾ ਹੋਣਾ, ਦੇਖਿਆ ਹੋਣਾ ਕਚਹਿਰੀ ਦੇ ਵਿੱਚ ਮੀਆਂ ਬੀਵੀ, ਉਹਨਾਂ ਦਾ ਪਰਿਵਾਰ, ਉਹ ਸਾਰੇ ਪਰਿਵਾਰ ਬੈਠੇ ਨੇ ਹਨਾ। ਤੇ ਜਦੋਂ ਹੋਰ ਕੇਸ ਹੁੰਦਾ ਨਾ, ਉਹ ਸਿੰਗਲ ਕੇਸ ਹੁੰਦਾ ਹੈ। ਮੰਨ ਲਓ ਕਿਸੇ ਨੇ ਕਿਸੇ ਤੋਂ ਪੈਸੇ ਲੈਣੇ ਆ, ਕੋਈ ਚੈੱਕ ਦਾ ਕੇਸ ਹੈ, ਇੱਕ ਬੰਦਾ ਇੱਕ ਬੰਦੇ ਤੇ ਕੇਸ ਕਰਦਾ ਹੈ। ਜਿੱਥੇ ਪਰਿਵਾਰ ਦੀ ਗੱਲ ਆ ਜਾਂਦੀ ਹੈ, ਮੀਆਂ ਬੀਵੀ ਦਾ ਆ ਜਾਂਦਾ, ਉੱਥੇ ਇੱਕ ਪਰਿਵਾਰ ਨਹੀਂ, ਉੱਥੇ ਇੱਕ ਜਾਣੇ ਦਾ ਨਹੀਂ, ਉੱਥੇ ਬਹੁਤ ਸਾਰੇ ਪਰਿਵਾਰਾਂ ਦਾ ਮਸਲਾ ਆ ਜਾਂਦਾ। ਈਵਨ ਚਾਚੇ, ਮਾਮੇ, ਤਾਏ, ਭੂਆ, ਫੁੱਫੜ ਉਹ ਵੀ ਆ ਜਾਂਦੇ ਆ ਤੇ ਜਿਹੜੇ ਦੂ- ਦੂਜੇ ਪਾਸੋਂ ਦੋਨੇ ਪਾਸੋਂ ਮਾਂ ਪਿਓ ਤਾਂ ਬੱਚਿਆਂ ਦੇ ਆਉਣੇ ਹੀ ਆਉਣੇ ਆ ਜਿਹੜੇ ਪਾਸੇ। ਤਾਂ ਇੱਕ ਕੇਸ ਦੇ ਵਿੱਚੋਂ ਘੱਟੋ ਘੱਟ ਅਸੀਂ ਹਿਸਾਬ ਲਾਇਆ ਵੀ ਸੱਤ ਅੱਠ ਕੇਸ ਨਿਕਲਦੇ ਨੇ। ਅਹ ਖਰਚੇ ਦਾ ਕੇਸ ਆ ਗਿਆ, ਵਸਾਉਣ ਦਾ ਕੇਸ ਆ ਗਿਆ, ਤਲਾਕ ਦਾ ਕੇਸ ਆ ਗਿਆ, ਡੋਮੈਸਟਿਕ ਵਾਇਲੈਂਸ ਦਾ ਕੇਸ ਆ ਗਿਆ, ਚਾਰ ਸੌ ਛੇ, ਚਾਰ ਸੌ ਅਠਾਨਵੇਂ ਜੋ ਦਾਜ ਦਹੇਜ ਦਾ ਉਹ ਆ ਗਿਆ। ਮਤਲਬ ਇਸ ਤਰ੍ਹਾਂ ਦੇ ਇੱਕ ਦੇ ਨਾਲ ਜੇ ਨਿਬੜਦਾ ਤਾਂ ਸੱਤ ਕੇਸ ਨਿਬੜਦੇ ਨੇ। ਜਿਹੜਾ ਐਡਾ ਬਰਡਨ ਮਤਲਬ ਕੋਰਟਾਂ ਦੇ ਵਿੱਚ ਅਹ ਆਪਾਂ ਕਹਿੰਦੇ ਆ ਵੀ ਅਹ ਜਿਹੜਾ ਇੰਨੇ ਵੱਧ ਗਏ ਕੇਸ ਹਨਾ, ਤਾਂ ਉਹਦੇ ਨਾਲ ਜੇ ਇੱਕ ਕੇਸ ਨਿਬੜ ਜਾਂਦਾ, ਸੱਤ ਅੱਠ ਕੇਸ ਨਿਬੜ ਜਾਂਦੇ ਨੇ।
ਪ੍ਰਧਾਨ ਜੀ, ਜੇ ਗੱਲ ਕਰੀਏ ਕਈ ਲੋਕ ਲੋਕ ਅਦਾਲਤਾਂ ਨੂੰ ਲੈ ਕੇ ਅਵੇਅਰ ਨਹੀਂ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਹ ਨਹੀਂ, ਵੈਸੇ ਤੁਹਾਡੀ ਗੱਲ ਠੀਕ ਹੈ, ਪਰ ਜ਼ਿਆਦਾਤਰ ਤਾਂ ਹੁਣ ਤਾਂ ਅਵੇਅਰ ਹੋ ਗਏ, ਕਿਉਂਕਿ ਆਮ ਸਾਡੇ ਕੋਲ ਗੱਲ ਕਰਦੇ ਆ ਜਿਹੜਾ ਨਹੀਂ ਤਾਂ ਉਹ ਜਿਹੜੇ ਸਾਡੇ ਇੱਥੇ ਅਹ, ਜਿਹੜੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੈ, ਇਹਨਾਂ ਦੇ ਸੀਜੇ ਮੈਡਮ ਬਲਜਿੰਦਰ ਕੌਰ ਮਾਨ, ਇਹਨਾਂ ਦੀ ਪੂਰੀ ਟੀਮ ਜਿਹੜੀ ਆ ਉਹ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਜਾ ਕੇ ਅਵੇਅਰ ਕਰਦੇ ਨੇ ਇਹਦੇ ਬਾਰੇ, ਕਿਉਂਕਿ ਇਹ ਲੋਕ ਅਦਾਲਤ ਹੈ ਜਿਹੜੀ ਤਿੰਨ ਮਹੀਨਿਆਂ ਬਾਅਦ ਲੱਗਦੀ ਹੈ, ਜਿਹੜੀ ਨੈਸ਼ਨਲ ਲੋਕ ਅਦਾਲਤ ਹੈ। ਤਾਂ ਇਹ ਜਿਹੜੇ ਲੀਗਲ ਸਰਵਿਸ ਅਥਾਰਟੀ ਇਹਨਾਂ ਦੀ ਡਿਊਟੀ ਹੈ ਇਹਨਾਂ ਨੂੰ ਲੋਕਾਂ ਨੂੰ ਅਵੇਅਰ ਕਰਨਾ, ਜਾ ਕੇ ਪਿੰਡਾਂ ਦੇ ਵਿੱਚ, ਸਕੂਲਾਂ ਕਾਲਜਸ ਦੇ ਵਿੱਚ ਉੱਥੇ ਜਾ ਕੇ ਕੈਂਪ ਵਗੈਰਾ ਲਾਉਂਦੇ ਨੇ।
ਪ੍ਰਧਾਨ ਜੀ, ਜੇ ਗੱਲ ਕਰੀਏ ਜਿਹੜਾ ਲੋਕ ਅਦਾਲਤ 'ਚ ਕੇਸ ਲੱਗਦਾ ਉਹਦੀ ਕੋਈ ਫੀਸ ਵਗੈਰਾ ਤਾਂ ਨਹੀਂ ਹੁੰਦੀ?
ਨਹੀਂ ਨਹੀਂ, ਕੋਈ ਫੀਸ ਨਹੀਂ ਹੁੰਦੀ, ਉਹਦੀ ਕੋਈ ਫੀਸ ਨਹੀਂ ਹੁੰਦੀ। ਤੇ ਉਹ ਤਾਂ ਤੁਸੀਂ ਜਿਹੜਾ ਵੀ ਕਿਸੇ ਨੇ ਦੇਣਾ ਉਹ ਆ ਕੇ ਇੱਥੇ ਸੈਸ਼ਨ ਸਾਹਿਬ ਨੂੰ ਜਾਂ ਜਿਹੜੇ ਸੀਜੀਐਮ ਮੈਡਮ ਨੇ ਅਹ ਜਿਹੜੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ, ਉਹਨਾਂ ਨੂੰ ਆ ਕੇ ਐਪਲੀਕੇਸ਼ਨ ਦੇ ਸਕਦਾ, ਤਾਂ ਈਜ਼ੀਲੀ ਲੱਗ ਸਕਦਾ, ਕੋਈ ਫੀਸ ਨਹੀਂ ਕਿਸ ਤਰ੍ਹਾਂ ਦੀ।
ਅਸੀਂ ਕੁਝ ਲਾਅ ਕਾਲਜ ਦੇ ਬੱਚੇ ਵੀ ਸਾਨੂੰ ਮਿਲੇ ਜਿਹੜੇ ਲੋਕ ਅਦਾਲਤ ਦੇ ਪਹਿਲੀ ਵਾਰ ਹਿੱਸਾ ਬਣੇ ਹੈਗੇ ਜੀ, ਜਿਨ੍ਹਾਂ ਨੇ ਵਕੀਲ ਬਣਨਾ ਹੈਗਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਹਾਂ, ਉਹਨਾਂ ਨੂੰ ਵੀ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ ਬੱਚਿਆਂ ਨੂੰ, ਕਿਉਂਕਿ ਸੁਸਾਇਟੀ ਦੇ ਵਿੱਚ ਜਦੋਂ ਦੇਖਦੇ ਨੇ, ਕਿਉਂਕਿ ਉਹਨਾਂ ਨੇ ਵੀ ਵੱਡੇ ਹੋਣਾ, ਗਰੋ ਕਰਨਾ, ਉਹਨਾਂ ਦੀ ਵੀ ਸ਼ਾਦੀ ਹੋਣੀ ਹੈ, ਮੈਰਿਜ ਕਰਨੀ, ਉਹਨਾਂ ਨੇ ਅੱਗੇ ਜਾਣਾ ਹੈ, ਤਾਂ ਉਹ ਦੇਖਦੇ ਹੋਏ ਇਹ ਸੁਸਾਇਟੀ ਸਾਡੀ ਕਿੱਧਰ ਨੂੰ ਜਾ ਰਹੀ ਹੈ। ਤੇ ਇੱਕ ਉਹਨਾਂ ਨੂੰ ਉਦੋਂ ਪਹਿਲਾਂ ਹੀ, ਕਿਉਂਕਿ ਆਪਾਂ ਕਹਿੰਦੇ ਹਾਂ ਨਾ ਵੀ ਕਿਸੇ ਵੀ ਚੀਜ਼ ਦੀ ਉਹਨੂੰ ਪ੍ਰੀਕਾਸ਼ਨ ਜ਼ਰੂਰੀ ਹੈ, ਤਾਂ ਬੱਚੇ ਉਸ ਨੂੰ ਲੈ ਕੇ ਅਵੇਅਰ ਹੁੰਦੇ ਨੇ ਵੀ ਕੋਰਟਾਂ ਦੇ ਵਿੱਚ ਇਸ ਤਰ੍ਹਾਂ ਆਪਾਂ ਆਪਦਾ ਕੇਸ ਨਿਬੇੜਨਾ ਜਾਂ ਇਸ ਤੋਂ ਨੌਬਤ ਹੀ ਨਾ ਆਵੇ, ਤਾਂ ਉਹਨਾਂ ਨੂੰ ਬਹੁਤ ਕੁਝ ਸਿੱਖਣ ਦਾ ਜਿਹੜਾ ਮੌਕਾ ਮਿਲਦਾ ਹੈ।
ਤੁਹਾਡੇ ਤੁਹਾਡੇ ਵੱਲੋਂ ਵੀ ਕੋਈ ਇਸ ਤਰ੍ਹਾਂ ਦੀ ਅਵੇਅਰਿੰਗ ਅਵੇਅਰ ਕਰਨ ਵਾਸਤੇ ਪਿੰਡਾਂ 'ਚ ਜਾਂਦੇ ਹੋ?
ਅਸੀਂ ਨਹੀਂ, ਅਸੀਂ ਜਾਂਦੇ ਨਹੀਂ, ਪਰ ਅਸੀਂ ਜਿਹੜੇ ਸਾਡੇ ਕੋਲ ਕੇਸ ਚੱਲਦੇ ਹੁੰਦੇ ਆ ਸਾਡੇ ਕੋਲ ਆਲਰੇਡੀ, ਕਿਉਂਕਿ ਸਾਰਿਆਂ ਦੇ ਕੇਸ ਚੱਲੀ ਜਾਂਦੇ ਹੁੰਦੇ, ਅਸੀਂ ਉਹਨਾਂ ਨੂੰ ਲੋਕਾਂ ਨੂੰ ਦੱਸਦੇ ਹਾਂ ਭਈ ਆਪਾਂ ਲੋਕ ਅਦਾਲਤ ਤੇ ਲਵਾ ਲਈਏ ਹਨਾ, ਵੀ ਆਪਾਂ ਤੁਸੀਂ ਬੈਠ ਕੇ ਨਿਬੇੜ ਲਿਓ, ਕਿਉਂਕਿ ਦੋਨੇ ਵਕੀਲ ਹੀ ਜਿਹੜਾ ਨਿਬੇੜਾ ਇਸ ਤਰ੍ਹਾਂ ਦੋਨਾਂ ਤਰ੍ਹਾਂ ਦਾ ਕਰਾ ਦਿੰਦੇ ਨੇ ਜਿਹੜੇ, ਕਿਉਂਕਿ ਦੋਨਾਂ ਪਾਰਟੀਆਂ ਵੱਲੋਂ ਅਸੀਂ ਪੇਸ਼ ਹੁੰਦੇ ਹਾਂ, ਤਾਂ ਅਸੀਂ ਸਾਨੂੰ ਲੱਗਦਾ ਹੁੰਦਾ ਵੀ ਇਹ ਨਿਬੜ ਸਕਦਾ ਕੰਮ ਥੋੜਾ ਮੋਟਾ ਹਨਾ, ਕਿਉਂਕਿ ਕੋਰਟ ਦੇ ਵਿੱਚ ਜਦੋਂ ਪੇਸ਼ ਡੇਲੀ ਹੁੰਦੇ ਆ, ਸਾਨੂੰ ਉਹਨਾਂ ਮੁਸ਼ਕਲਾਂ ਪਤਾ ਲੱਗ ਗੱਲ ਕਿੱਥੇ ਜੜੀ ਹੋਈ ਹੈ, ਤਾਂ ਇੱਥੇ ਬੈਠ ਕੇ ਈਜ਼ੀਲੀ ਜਿਹੜੀ ਆਪਾਂ ਕੋਈ ਮਾੜਾ ਮੋਟਾ ਕਿਸੇ ਦਾ ਘੱਟ ਵੱਧ ਕਰਕੇ ਉਹ ਨਿਬੇੜ ਦਿੰਦੇ।
ਵੀ ਲੋਕ ਅਦਾਲਤਾਂ 'ਚ ਦੋਨੋਂ ਧਿਰਾਂ ਦਾ ਮਤਲਬ ਕਿ ਫਾਇਦਾ ਹੁੰਦਾ।
ਨਹੀਂ ਪਰ।
ਦੋਨਾਂ ਦਾ ਫਾਇਦਾ ਹੈ, ਹੁੰਦਾ ਤਾਂ ਫਾਇਦਾ ਦੋਨਾਂ ਦਾ ਹੀ ਹੈ, ਕਿਉਂਕਿ ਇਹਦੀ ਉਦੋਂ ਬਾਅਦ 'ਚ ਕਿਤੇ ਅਪੀਲ ਨਹੀਂ ਜਾਣੀ, ਕਿਤੇ ਹੋਣਾ ਨਹੀਂ ਹਨਾ, ਤੇ ਕੇਸ ਨਿਬੜ ਜਾਣੇ ਆ।